ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਆਏ ਸੀ ਸਾਹਿਬ ਦੇ ਮਾਸੀ ਜੀ ਦੇ ਘਰ। ਮਾਸੀ ਦੀ ਬੇਟੀ ਦੀ, ਸਾਹਿਬ ਜੀ ਦੀ ਸ਼ਾਦੀ ਸੀ ਤੇ ਇੱਥੇ ਪ੍ਰਕਾਸ਼ ਹੋਣਾ ਸੀ ਅੱਜ ਪਾਠ। ਅਸੀਂ ਹਾਜ਼ਰੀ ਲਵਾਉਣ ਆਏ ਸੀ। ਪਾਠ ਪ੍ਰਕਾਸ਼ ਹੋ ਗਿਆ ਤੇ ਹੁਣ ਸਾਹਿਬ ਕਹਿੰਦਾ ਆਪਾਂ ਬਾਹਰ ਟਰੈਕਟਰ ਵੇਖਣੇ, ਨਾਲ ਘਰ ਪੈਂਦਾ ਸੀ ਤੇ ਉਹਨੂੰ ਦਿਖਾਉਣੇ ਆਪਾਂ ਟਰੈਕਟਰ।
ਬਹਿਣਾ ਇੱਥੇ? ਬਹਿ ਜਾ ਡੈਡੀ ਕੋਲ।
ਅਰਜਨ ਮਹਿ ਪਿਆਰ ਦੇਖੋ ਕੌਣ ਸਮਝਾਈਏ, ਆਤਮਾ ਰਾਮ ਵਿਚਾਰੇ ਸਗਲ ਜਗਤ ਮੈਂ ਕਮਾਈਏ। ਆਖੇ ਜਿਸਾ ਹੋਏ ਤਾਂ ਗੁਰ ਨਾਨਕ ਤੇ ਛੁਟਕੇ ਸ਼ਬਦ ਮਿਲੇ ਅਚਲ ਹੋਏ। ਤੇਰੇ ਕਥਨ ਕੀ ਦੂਜੇ ਮਾਹੇ ਪੰਦਰ ਬੇੜੀ ਖੰਡ ਦੀਆਂ ਸਤਿਗੁਰਾਂ ਰੂਪਾਂ ਹਰ ਪਾਰ ਸੋਨੇ ਸੋ ਨਾਰੀਏ ਕਥਨ ਕਥਨ ਜਾਏ। ਮੁੰਦੇ ਪ੍ਰਮਨ ਕਰ ਸਿੰਗਾਰ ਜਨਮ ਕੋਈ ਨਾ ਲਹੇ ਸਗਲੇ ਕੋ ਸਵਾਰ ਹਉ ਵਾਰ ਸਦਾ ਨ ਭੁੱਲੇ ਗੁਰ ਪ੍ਰਸਾਨ ਪੰਚ ਪਦਾਰਥ ਸਾਧ ਕੇ ਸਤਨਾਮ ਦੇ ਜਾਣ। ਨਾਨਕ ਲਿਖੇ ਨਾਮ ਏਕੰਬ ਬੇਨਿਸਾਨ। ਗੁਰ ਕੋ ਜਾਣ ਜਾਣੈ ਕਿਆ ਕੋ ਕਰਦੇ ਚਾਰ ਮਿਲੇ ਮਨ ਸਾਰਿਆ ਮਨ ਮੁਖੇ ਅਨੰਦ ਵਾਰ ਆਵਣ ਜਾਵਣ ਵਾਰ।
ਦੇਖਣਾ ਨਹੀਂ?
ਉਹ ਤੇ ਦੱਦਿਆ ਨਾ ਤੇ ਦਾਦਾ ਦੇ।
ਉਹ ਪੁੱਤ ਪਾਣੀ ਵਾਲਾ ਲੱਗਿਆ ਵਾ। ਬਹਿਣਾ ਉੱਤੇ? ਬਹਿਣਾ ਚਲਾ ਲਾ। ਸਾਹਿਬ, ਕਿਹੜਾ ਟਰੈਕਟਰ ਹੈ ਇਹ? ਨਾਟ ਨਾਟ ਗਿਆਰਾਂ।
ਨਾ ਤੇ ਦਾਦਾ ਤਾਂ ਗੰਦਾ ਹੀ ਬਹੁਤ ਹੋਇਆ।
ਔਰ ਗੰਦਾ ਹੀ ਬਹੁਤ ਹੋਇਆ ਪਿਆ ਏ। ਇੱਧਰ ਦੀ ਦਿਖਾਉਣਾ ਤੈਨੂੰ ਪੀ। ਚੱਲ ਮਸ਼ੀਨ ਵੇਨੇ ਆਪਾਂ, ਉਹ ਵੀ ਬੋਰ ਕਰੀ ਜਾਂਦੀ ਹੋਵੇ। ਕੀ ਕਰਦੀ ਹੈ ਸਾਹਿਬ? ਉਹ ਬੋਰ ਕਰੀ ਜਾਂਦੀ ਹੈ ਪੀ। ਵੇਖ ਲੈ ਹੁਣ ਉਹਨਾਂ ਦੇ ਪੀ ਵੇਖਣੀ ਹੈ। ਹੂੰ ਦੱਸ ਫਿਰ ਕਿੱਥੇ ਜਾਣਾ, ਦੱਸ?
ਨਹੀਂ, ਬਾਹਰ।
ਬਾਹਰ ਕਿੱਥੇ?
ਆ ਬਾਹਰ।
ਦੀਦੀ ਕਾਰ ਭਜਾ ਕੇ ਲੈ ਗਈ। ਦੱਬੀ ਤੁਰੀ ਜਾਂਦੀ ਹੈ, ਵਧੀਆ ਤੇ ਚਲਾਉਂਦੀ ਹੈ। ਅੱਛਾ ਸਾਹਿਬ, ਕੁੱਕੜ ਵੇਖ ਕੇ ਆਈਏ ਆਪਾਂ?
ਤਾਰ।
ਕੁੱਕੜੀਆਂ ਨਹੀਂ ਵੇਖਣੀਆਂ?
ਨਹੀਂ, ਤਾਰ ਵਿੱਚ ਮੈਂ ਤਾਂ ਬਾਤ
ਕੀ ਬਾਏਗਾ?
ਬਾਤ।
ਫੋਟੋ ਬਾਏਗਾ ਆਪਦੀ ਤੂੰ?
ਬਾਤ।
ਕਿਵੇਂ ਫੋਟੋ ਬਾਏਗਾ, ਐਂ ਕਰਕੇ?
ਨਹੀਂ ਦਾਤੇ।
ਹਾਂ ਬਈ, ਹੁਣ ਸਾਹਿਬ ਵੱਡਾ ਹੋ ਗਿਆ, ਹੁਣ ਆਪੇ ਆਪਦੀ ਫੋਟੋ ਬਣਾ ਲੈਂਦਾ ਹੈ ਨਾ?
ਮੈਂ ਬਾਤ।
ਸਾਹਿਬ ਬਾ ਲੈਂਦਾ ਆਪਦੀ ਆਪੇ ਫੋਟੋ।
ਆ ਵੀ ਤਾਂ ਬਾਤ।
ਕੀ ਹੋ ਗਿਆ ਪੈਰ ਤੇ?
ਇਹ ਨਿੱਕੇ ਮਾਊ ਆ ਪੁੱਤ, ਹੁਣ ਮੌਸਮ ਬਦਲ ਗਿਆ ਨਾ, ਹੁਣ ਇਹ ਮੱਕੜੀਆਂ ਹੀ ਆ ਜਾਂਦੀਆਂ ਹੈਗੀਆਂ। ਹੂੰ ਦੱਸ,
ਇਹ ਤੇ ਆ ਦਾਦੀ
ਇਹ ਆਪੇ ਡਿੱਗੀ ਜਾਂਦੀਆਂ ਉੱਪਰੋਂ। ਤੂੰ ਕੀ ਖਾਧਾ ਸੀ ਹੁਣ?
ਕਾ ਤਾਤਾ।
ਹੂੰ
ਤਾਪੜ।
ਕੀ
ਤਾਪੜ।
ਉਹ ਕੀ ਹੁੰਦੇ?
ਉਹ ਤਾਪੜ ਹੀ ਆ ਤਾਪੜ।
ਪਾਪੜ। ਪਾਪੜ। ਤੇ ਅੱਜ ਤੂੰ ਕਿਹਦੇ ਘਰੇ ਆਇਆ?
ਮਾਰੀ ਤੇ।
ਕੀ ਲੈਣ ਆਇਆ ਸੀਗਾ?
ਕਾਕਾ
ਪਾਠ ਆਇਆ ਬਾਬਾ ਜੀ ਆ, ਬਾਬਾ ਜੀ ਨੂੰ ਮੱਥਾ ਟੇਕਣ ਆਇਆ ਸੀ, ਹੈ ਨਾ? ਹਾਂ, ਕਿਵੇਂ ਟੇਕਦਾ ਹੁੰਦਾ ਮੱਥਾ?
ਆਈ ਤਾਤੇ।
ਹੂੰ, ਕੀ ਕਹਿਣਾ ਹੁੰਦਾ? ਕੀ ਕਹਿਣਾ ਹੁੰਦਾ? ਵਾਹਿਗੁਰੂ।
ਵਾਹਿਗੁਰੂ। ਆਈ ਤਾਤੇ ਵਾਹਿਗੁਰੂ ਤਾ ਦੇਣਾ।
ਠੀਕ ਹੈ, ਗੁੱਡ ਬੁਆਏ।